ਆਓ ਬੱਲੇ ਭਾਈ, ਬਸ ਲਿਆ ਜਾਣਾ ਫਿਰ ਪੂਰਾ ਪੂਰਾ ਬਦਲਾ ਮੇਰੇ ਕੋਲੋਂ।
ਕੀ ਹਾਲ ਸੇਵਕ? ਠੀਕ ਆ
ਹੋਰ
ਗੁਰੂ? ਅਸੀਂ ਜਦੋਂ ਜਾਂਦੇ ਆ ਤੂੰ ਘਰੇ ਨਹੀਂ ਹੁੰਦਾ, ਮਾਸੀ ਨੂੰ ਮਿਲ ਕੇ ਹੀ ਵਾਪਸ ਆ ਜਾਂਦੇ ਆ। ਬਹਿ ਜਾ। ਹੋਰ ਸੁਣਾ ਕਿੱਦਾਂ?
ਸਭ ਵਧੀਆ, ਤੁਸੀਂ ਦੱਸੋ
ਬਸ ਵਧੀਆ, ਨਜ਼ਾਰੇ ਆ, ਸਭ ਵਧੀਆ।
ਕਿੱਦਾਂ ਚੱਲੀ ਜਾਂਦੀ ਲਾਈਫ? ਵਧੀਆ।
ਲਾਈਫ ਤੇ ਤੇਰੀ ਚੱਲਦੀ ਗੁਰੂਆ, ਤੂੰ ਤੇ ਬਾਹਰੋਂ ਘੁੰਮ ਆਇਆ, ਕਿਤੇ ਵੀਰ ਨੂੰ ਯਾਦ ਵੀ ਨਹੀਂ ਕੀਤਾ।
ਹਮ, ਮੇਰੀ ਸੁਣੋ ਗੱਲ, ਜੇ ਤੁਸੀਂ ਇੱਥੇ ਹੁੰਦੇ ਤਾਂ ਮੈਂ ਨਾਲ ਲੈ ਕੇ ਜਾਂਦਾ ਤੁਹਾਨੂੰ।
ਓਏ ਸਾਰੀਆਂ ਗੱਲਾਂ ਹੀ ਆ, ਘਰੇ ਜਾ ਤੇ ਘਰੇ ਤੂੰ ਮਿਲਦਾ ਨਹੀਂ ਆ ਤੇ ਤੂੰ ਬਾਹਰ ਕਿੱਥੋਂ ਲੈ ਕੇ ਜਾਣਾ ਸੀ ਸਾਨੂੰ?
ਉਹ ਵੀਰ ਭਾਬੀ ਠੀਕ ਹੈ?
ਸਭ ਵਧੀਆ, ਚੜ੍ਹਦੀ ਕਲਾ। ਤੂੰ ਆਪਣੀ ਸੁਣਾ,
ਮੈਂ ਵੀ ਵਧੀਆ, ਤੁਹਾਡੇ ਸਾਹਮਣੇ ਹੀ ਆ।
ਸਿਹਤਾਂ ਠੀਕ ਹੈ ਨਾ?
ਹਾਂ ਲੈ, ਤੁਹਾਡੇ ਸਾਹਮਣੇ ਆ, ਹੁਣ ਵੇਖ ਲਓ ਤੁਸੀਂ।
ਹਾਂ, ਲਿੱਸਾ ਜਿਹਾ ਆਇਆ ਉਦਾਂ।
ਹਿੱਸਾ ਹੋਣਾ ਨਹੀਂ ਆ, ਇੰਨੀਆਂ ਟੈਨਸ਼ਨਾਂ ਤਾਂ ਮੈਂ ਚੁੱਕੀ ਫਿਰਦਾ ਹਾਂ।
ਕਿਹੜੀਆਂ ਟੈਨਸ਼ਨਾਂ, ਕੀ ਗੱਲ ਹੋ ਗਈ ਹੈ?
ਟੈਨਸ਼ਨਾਂ ਕਾਹਦੀਆਂ, ਹੁਣ ਤੇ ਇੱਕੋ ਟੈਨਸ਼ਨ ਰਹਿ ਗਈ ਆ, ਉਹ ਮੇਰੀ ਸਾਲੀ ਵਾਲੀ ਜਿਹੜੀ ਤੁਹਾਨੂੰ ਗੱਲ ਦੱਸੀ ਸੀ।
ਕਿਹੜੀ ਗੱਲ ਤੈਨੂੰ ਸੇਵਕਾ ਟੈਨਸ਼ਨ? ਓਏ ਆਹੋ ਸੱਚ ਯਾਰ, ਯਾਦ ਆਇਆ, ਮੈਂ ਗਿਆ ਉਦਣ ਮਾਸੀ ਹੋਣਾ ਮੈਨੂੰ ਬੁਲਾਇਆ ਸੀ ਤੇ ਗੱਲ ਕੀਤੀ ਉਹਨਾਂ ਨੇ ਵੀ ਇੱਦਾਂ ਦਾ ਰਿਸ਼ਤਾ ਆਪਣੀ ਰਿਸ਼ਤੇਦਾਰੀ ਚੋਂ, ਤੇ ਉਹ ਰਿਸ਼ਤੇ ਬਾਰੇ ਗੱਲ ਕੀਤੀ।
ਅੱਛਾ, ਤੇ ਕੀ ਕਹਿੰਦੇ ਫਿਰ?
ਤੇ ਯਾਰ ਸੱਚ ਮੇਰੀ ਗੱਲ ਸੁਣੋ, ਉਹ ਕਹਿੰਦੇ ਉਹਨਾਂ ਦੀ ਇੱਕ ਬੇਟੀ ਵੀ ਆ। ਬੇਟੀ ਤੇ ਤਾਂ ਮੈਨੂੰ ਕੋਈ ਗੱਲ ਹੀ ਨਹੀਂ ਕੀਤੀ।
ਬੇਟੀ ਦਾ ਨੀ ਤੁਹਾਨੂੰ ਦੱਸਿਆ? ਬੇਟੀ ਹੈਗੀ ਇੱਕ।
ਨਹੀਂ ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ ਹੋਈ ਉਦਣ। ਸੱਚ ਯਾਰ ਸੇਵਕ, ਸਿਮਰਤ ਭਾਬੀ ਦੇ ਮੂੰਹੋਂ ਮੇਰੇ ਬੱਚੇ ਦੀ ਗੱਲ ਨਾ ਮੈਂ ਸੁਣੀ ਸੀ ਵੀ ਉਹਨਾਂ ਦਾ ਬੱਚਾ ਵਾ, ਤੇ ਮਾਸੀ ਹੋਣਾ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ।
ਕੀ ਦੱਸਾਂ ਭਾਈ ਤੁਹਾਨੂੰ, ਬੇਟੀ ਕਰਕੇ ਤੇ ਜ਼ਿਆਦਾ ਟੈਨਸ਼ਨ ਲੈਣ ਡਿਆ ਮੈਂ ਕਿ ਉਹਨੂੰ ਵੀ ਪਿਓ ਦਾ ਸਹਾਰਾ ਮਿਲ ਜੇ, ਕਿਉਂਕਿ ਮੈਨੂੰ ਪਤਾ ਹੈ ਕਿ ਜਦੋਂ ਮਾਂ ਪਿਓ ਦਾ ਪਿਆਰ ਬਰਾਬਰ ਨਾ ਨਾ ਮਿਲੇ ਤੇ ਕੀ ਬੀਤਦੀ ਹੈ ਬੱਚੇ ਤੇ। ਜੇ ਅੱਜ ਉਹਦਾ ਤਲਾਕ ਹੋਇਆ ਹੁੰਦਾ, ਬੱਚਾ ਨਾ ਨਾ ਹੁੰਦਾ, ਤੇ ਸ਼ਾਇਦ ਉਹ ਹੋਰ ਅੱਗੇ ਪੜ੍ਹ ਸਕਦੀ, ਪੜ੍ਹ ਕੇ ਫਿਰ ਜੋਬ ਕਰ ਲੈਂਦੀ, ਫਿਰ ਤਾਂ ਕੋਈ ਟੈਨਸ਼ਨ ਹੀ ਨਹੀਂ, ਫਿਰ ਵਿਆਹ ਨੂੰ ਕਾਹਲੀ ਨਹੀਂ। ਆ ਬੱਚੇ ਕਰਕੇ ਹੁਣ ਥੋੜ੍ਹੀ ਜਿਹੀ ਜ਼ਿਆਦਾ ਕਾਹਲੀ ਪਾਉਣਾ ਵੀ ਚੱਲ ਪਿਓ ਦਾ ਪਿਆਰ ਮਿਲ ਜੇ ਉਹਨੂੰ।
ਸੇਵਕ, ਬਾਕੀ ਗੱਲਾਂ ਤਾਂ ਸਾਰੀਆਂ ਠੀਕ ਆ ਯਾਰ, ਪਰ ਜਿਹੜਾ ਬੱਚਾ ਹੁੰਦਾ ਨਾ, ਕੱਲ੍ਹ ਨੂੰ ਉਹਦੀਆਂ ਯਾਦਾਂ ਜੁੜੀਆਂ ਵਾ, ਸੌ ਗੱਲਾਂ ਬਾਤਾਂ ਹੋ ਜਾਂਦੀਆਂ। ਕੱਲ੍ਹ ਨੂੰ ਉਹ ਮੈਨੂੰ ਕਵੇ, ਫਿਰ ਕਵੇ ਹਾਂ ਵੀ ਇਹ ਗੱਲਾਂ ਮੈਨੂੰ ਉਹ ਕਰਦਾ ਹੁੰਦਾ ਸੀ, ਇੱਦਾਂ ਕਰਦਾ ਹੁੰਦਾ ਸੀ, ਉਹ ਫਿਰ ਗੱਲਾਂ ਬੜੀਆਂ ਸੋਚਣੀਆਂ ਪੈਂਦੀਆਂ ਯਾਰ।
ਨਹੀਂ ਭਾਜੀ, ਉਹ ਚੀਜ਼ਾਂ ਨਹੀਂ, ਮੇਰੀ ਗੱਲ ਸੁਣੋ। ਗੱਲ ਜ਼ਿਆਦਾ ਇਹੋ ਹੀ ਕਿ ਬੱਚੀ ਨੂੰ ਨਾ ਪਿਓ ਦਾ ਪਿਆਰ ਨਹੀਂ ਮਿਲਿਆ। ਚਲੋ ਜੇ ਹੁਣ ਤੁਹਾਡੇ ਨਾਲ ਰਿਸ਼ਤਾ ਹੋ ਜਾਊਗਾ, ਉਹਨੂੰ ਘੱਟੋ ਘੱਟ ਪਿਓ ਦਾ ਪਿਆਰ ਤੇ ਮਿਲੂਗਾ।
ਸੇਵਕ ਯਾਰ ਸੱਚ ਯਾਦ ਆਇਆ, ਮੈਂ ਤੇ ਯਾਰ ਰਿਸ਼ਤੇ ਵੱਲੋਂ ਉਹਨਾਂ ਨੂੰ ਹਾਂ ਕਰ ਆਇਆ ਹਾਂ, ਪਰ ਮਾਸੀ ਜੀ ਉਹਨਾਂ ਨੇ ਮੈਨੂੰ ਅੱਜ ਦਸ ਦਿਨ ਹੋ ਗਏ ਆ ਕੋਈ ਜਵਾਬ ਨਹੀਂ ਦਿੱਤਾ। ਤੇ ਮੇਰੀ ਚਾਚੀ ਜੀ ਹੋਣੀ ਆ ਰਿਸ਼ਤੇਦਾਰੀ ਚੋਂ, ਉਹ ਵੀ ਮੈਨੂੰ ਰਿਸ਼ਤਾ ਕਰਾਉਣ ਦੇ ਆ। ਕੱਲ੍ਹ ਨੂੰ ਮੁੜ ਕੇ ਇਹ ਨਾ ਹੋਵੇ ਮੈਨੂੰ ਉੱਧਰੋਂ ਵੀ ਤੇ ਇੱਧਰੋਂ ਵੀ, ਹਨਾ? ਤੂੰ ਜੋ ਵੀ ਹੈ ਨਾ ਮੈਨੂੰ ਪੁੱਛ ਕੇ ਪਹਿਲਾਂ ਉੱਧਰੋਂ ਹਾਂ ਦ- ਦੱਸੋ ਵੀ ਹਾਂ ਵਾ ਜਾਂ ਨਾ ਵਾ, ਕੀ ਹਿਸਾਬ ਕਿਤਾਬ।
ਭਾਜੀ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਨਾ ਚਾਰ ਚੁਫੇਰੇ ਝਾਤੀ ਮਾਰੀ, ਤੁਹਾਡੇ ਤੋਂ ਉੱਤੇ ਕੋਈ ਮੈਨੂੰ ਲੱਭਾ ਹੀ ਨਹੀਂ। ਤੁਸੀਂ ਵੀ ਚੰਗੇ ਜੇ, ਸੁਭਾਅ ਦੇ ਵੀ ਚੰਗੇ ਜੇ, ਨਾਲੇ ਤੁਸੀਂ ਉਹਨੂੰ ਸਾਂਭ ਵੀ ਲੈਣਾ ਚੰਗੀ ਤਰ੍ਹਾਂ। ਤੁਹਾਨੂੰ ਪਤਾ ਆ ਜਿੱਦਾਂ ਦੀ ਤੁਹਾਨੂੰ ਕੁੜੀ ਚਾਹੀਦੀ ਆ ਨਾ, ਉੱਦਾਂ ਦੀ ਆ, ਘਰੇਲੂ ਵੀ ਆ, ਪੜ੍ਹੀ ਲਿਖੀ ਵੀ ਆ, ਕੋਈ ਜ਼ਿਆਦਾ ਲਸ਼ੂ ਲਸ਼ੂ ਕਰਨ ਵਾਲੀ ਨਹੀਂ ਹੈਗੀ।
ਸੇਵਕ ਵੇਖ ਯਾਰ, ਤੈਨੂੰ ਪਤਾ ਆਪਣੇ ਘਰ ਕਿਸੇ ਚੀਜ਼ ਦੀ ਕਮੀ ਤੇ ਕੋਈ ਹੈ ਨਹੀਂ ਆ। ਅਸੀਂ ਵੀ ਸਾਂਭਣ ਨੂੰ ਬੈਠੇ ਹਾਂ, ਸਭ ਕੁਛ ਆ, ਇੱਥੇ ਕੁੜੀ ਆਊਗੀ ਰਾਜ ਕਰੂਗੀ। ਪਰ ਜਿਹੜੀ ਯਾਰ ਇਹਦੇ ਘਰ ਕੁੜੀ ਆਉਣੀ ਆ ਨਾ, ਸੌ ਗੱਲਾਂ ਹੋ ਜਾਂਦੀਆਂ ਯਾਰ, ਕੁਛੜੇ ਚੁੱਕ ਕੇ ਤੁਰੀ ਫਿਰੂਗੀ, ਉਹਦੇ ਮਨ ਦੇ ਵਿੱਚ ਅਰਜਨ ਦਾ ਧਿਆਨ ਆਊਗਾ, ਉਹਨੂੰ ਕੁੱਟੂਗੀ ਮਾਰੂਗੀ, ਸਾਡੇ 'ਚ ਵੀ ਕਲੇਸ਼ ਰਹੂਗਾ। ਯਾਰ ਕੁੜੀ ਦਾ ਥੋੜ੍ਹਾ ਮੈਨੂੰ ਨਾ ਔਖਾ ਜਿਹਾ ਲੱਗਦਾ, ਕਿਉਂਕਿ ਮੈਂ ਮਾਸੀ ਨਾਲ ਇਹੋ ਗੱਲ ਕਰਨੀ, ਚੰਗਾ ਹੈ ਤੂੰ ਆ ਗਿਆ ਮੇਰਾ ਵੀਰ, ਤੇ ਯਾਰ ਜੇ ਤੇ ਕੁੜੀ ਨੇ ਆਉਣਾ ਵਾ ਤੇ ਫਿਰ ਮੇਰੇ ਵੱਲੋਂ ਯਾਰ ਨਾ ਹੀ ਆ। ਨਾਲ ਦੂਜੀ ਗੱਲ ਸੇਵਕ ਹੋਰ, ਮੈਨੂੰ ਯਾਰ ਕੁੜੀ ਤੋਂ ਕਿਸੇ ਤਰ੍ਹਾਂ ਦੀ ਕੋਈ ਇਤਰਾਜ਼ ਨਹੀਂ ਆ, ਕੋਈ ਗੱਲ ਨਹੀਂ ਆ, ਕੋਈ ਬਾਤ ਨਹੀਂ ਆ। ਜਿੰਨਾ ਚਿਰ ਤੱਕ ਉੱਥੇ ਕੁੜੀ ਰਹੂਗੀ, ਤੁਸੀਂ ਕਹੋਗੇ ਉਹਦੀ ਨਾਂ 'ਤੇ ਪੈਲੀ ਲਵਾਉਣੀ ਆ, ਉਹਦਾ ਖਰਚਾ ਜੋ ਕੁਛ ਵੀ ਉਹ ਮੈਂ ਸਾਰਾ ਕੁਛ ਉਹਦੇ ਨਾਲ ਲਿਖ ਲਿਖਾ ਕੇ ਕਰ ਦੂੰਗਾ, ਠੀਕ ਹੈ। ਪਰ ਜਦੋਂ ਤੱਕ ਮੇਰੇ ਵਿਆਹ ਨੂੰ ਥੋੜ੍ਹਾ ਸਮਾਂ ਹੋਊਗਾ, ਫਿਰ ਮੈਂ ਸੋਚੂੰਗਾ ਉਹਨੂੰ ਲਿਆਉਣ ਬਾਰੇ ਵੀ ਲਿਆਉਣਾ ਜਾਂ ਕਿੱਦਾਂ, ਇਹ ਮੇਰੇ ਨਾਲ ਸਹੀ ਰਹੂਗੀ ਤਾਂ ਮੈਂ ਕੁੜੀ ਨੂੰ ਵੀ ਲੈ ਆਊਂਗਾ, ਪਰ ਉਦੋਂ ਤੱਕ ਉਹਨੂੰ ਉਹਨਾਂ ਕੋਲ ਆਪਣੇ ਨਾਨਕੇ ਪਰਿਵਾਰ ਕੋਲ ਰਹਿਣਾ ਪਊਗਾ।
ਭਾਈ ਵੇਖੋ, ਰਹੀ ਗੱਲ ਸਹੀ ਰਹਿਣ ਦੀ, ਕੁੜੀ ਨੇ ਇੰਨੇ ਸਹੀ ਬਿਲਕੁਲ ਮਤਲਬ ਵੀ ਕਹਿ ਲਓ ਵੀ ਪ੍ਰੋਪਰ ਸਹੀ ਰਹਿਣਾ ਇਹਨੇ। ਜਿੱਦਾਂ ਦੀ ਤੁਹਾਨੂੰ ਕੁੜੀ ਚਾਹੀਦੀ ਉਦਾਂ ਦੀ ਆ। ਮਾੜੀ ਕਿਸਮਤ ਇਹਦੀ, ਇਹਨੂੰ ਜਿਹੜਾ ਬੰਦਾ ਗਲਤ ਟੱਕਰ ਗਿਆ, ਨਹੀਂ ਤੇ ਇਦਾਂ ਦੀ ਹੈ ਥੋੜੋ ਹੀ।
ਯਾਰ ਸੇਵਕ, ਤੂੰ ਵੀ ਤੁਰਿਆ ਫਿਰਿਆ, ਮੈਂ ਵੀ ਤੁਰਿਆ ਫਿਰਿਆ, ਜਿਹੜੀ ਇੱਕ ਲਵ ਮੈਰਿਜ ਹੁੰਦੀ ਨਾ, ਇਹ ਗੱਲਾਂ ਜਿਹੜੀਆਂ ਹੁੰਦੀਆਂ ਨਾ ਮਨ ਚੋਂ ਨਹੀਂ ਨਿਕਲਦੀਆਂ ਹੁੰਦੀਆਂ। ਤੈਨੂੰ ਪਤਾ ਜਿਹੜਾ ਕਿਸੇ ਬੰਦੇ ਨਾਲ ਆਪਣਾ ਪਿਆਰ ਕੀਤਾ ਹੁੰਦਾ ਵਾ, ਉਹ ਗੱਲਾਂ ਜਿਹੜੀਆਂ ਆਪਣੇ ਦਿਲ ਦਿਮਾਗ ਤੋਂ ਨਹੀਂ ਜਾਂਦੀਆਂ। ਪਰ ਜਦੋਂ ਤੱਕ ਮੈਂ ਤੈਨੂੰ ਮੇਨ ਗੱਲ ਦੱਸਤੀ, ਮੇਰੇ ਵੱਲ ਰਿਸ਼ਤੇ ਦੀ ਕੋਈ ਨਾ ਨਹੀਂ ਹੈ, ਪਰ ਜਦੋਂ ਤੱਕ ਕੁੜੀ ਆ, ਕੁੜੀ ਆਪਣੇ ਉੱਥੇ ਨਾਨਕੇ ਰਵੇ, ਵੱਡੀ ਹੋਣ ਤੱਕ ਜਦੋਂ ਤੱਕ ਵੀ ਆ, ਉਹਦਾ ਸਾਰਾ ਖਰਚਾ ਮੈਂ ਚੁੱਕੂੰਗਾ।
ਗੱਲ ਤਾਂ ਤੁਹਾਡੀ ਬਿਲਕੁਲ ਸਹੀ ਹੈ ਭਾਜੀ, ਬੜਾ ਸੋਚ ਸਮਝ ਕੇ ਤੁਸੀਂ ਦੱਸਣ ਦੇ ਜੀ। ਇਸੇ ਕਰਕੇ ਤੇ ਹਰਪ੍ਰੀਤ ਦਾ ਰਿਸ਼ਤਾ ਤੁਹਾਡੇ ਵੱਲ ਕਰਾਉਣਾ, ਕਿਉਂਕਿ ਮੈਨੂੰ ਇਹ ਆ ਵੀ ਆਪਣੇ ਘਰੋਂ ਆ ਕੇ ਆਪਣੇ ਘਰ ਹੀ ਇੱਧਰ ਬਹਿ ਜੇ ਤੇ ਵਧੀਆ ਗੱਲ ਹੈ। ਤੇ ਰਹੀ ਗੱਲ ਕੁੜੀ ਦੀ, ਕੁੜੀ ਨੂੰ ਚੱਲ ਅਸੀਂ ਸਾਂਭ ਲਾਂਗੇ, ਮੈਂ ਕਰਦਾ ਇੱਕ ਵਾਰੀ ਮੰਮੀ ਨਾਲ ਗੱਲ, ਉਹਨੂੰ ਅਸੀਂ ਸਾਂਭ ਲਾਂਗੇ, ਨਾਲੇ ਕਦੀ ਕਦਾਈ ਮਿਲ ਜਾ ਕਰੂਗੀ ਹਰਪ੍ਰੀਤ ਆ ਕੇ ਉਹਨੂੰ। ਤੇ ਰਹੀ ਗੱਲ ਤੁਸੀਂ ਕਹਿੰਦੇ ਜਿਹੜੀ ਲਵ ਮੈਰਿਜ ਦੀ ਪੇਜ ਚੋਂ ਨਿਕਲਣਾ ਨਹੀਂ, ਭਾਜੀ ਵੇਖੋ, ਜੇ ਤੁਹਾਡੇ ਕੋਲੋਂ ਉਹਨੂੰ ਪਿਆਰ ਮਿਲਿਆ ਨਾ ਤੇ ਉਹ ਬੰਦੇ ਨੂੰ ਉਹ ਜਾਣੂਗੀ, ਉਹਨੂੰ ਤਾਂ ਉਹਨੇ ਚੇਤੇ ਕਰਿਆ ਹੀ ਨਹੀਂ ਕਰਨਾ, ਕਿਉਂਕਿ ਉਸ ਬੰਦੇ ਨੇ ਇਹਨੂੰ ਨਫ਼ਰਤ ਹੋ ਗਈ ਹੈ, ਜਿਹਨੂੰ ਕਹਿੰਦਾ ਦਿਲੋਂ ਨਫ਼ਰਤ, ਦਿਲੋਂ ਨਫ਼ਰਤ ਹੋਈ ਆ ਉਸ ਬੰਦੇ ਨਾਲ, ਜਿੰਨਾ ਵੱਡਾ ਇਹਨੇ ਝਟਕਾ ਦਿੱਤਾ ਇਹਨੂੰ, ਪੂਰਾ ਧੱਕਾ ਲੱਗਾ ਇਹਨੂੰ।
ਹੂੰ
ਤੇ ਕੁੜੀ ਗਾੜੀ ਦਾ ਬਾਕੀ ਤੁਹਾਨੂੰ ਦੱਸਿਆ ਵੀ ਅਸੀਂ ਸਾਂਭ ਆਪੇ ਕਰ ਲਾਂਗੇ, ਤੁਸੀਂ ਵੀ ਮਿਲ ਜਾਓ ਕਦੀ ਕਦੀ ਆਈ ਆ ਕੇ, ਨਾਲੇ ਇਹ ਆ ਵੀ ਹਰਪ੍ਰੀਤ ਵੀ ਕਦੀ ਕਦਾਈ ਆ ਕੇ ਮਿਲ ਜਾਇਆ ਕਰੂਗੀ। ਤੇ ਮੰਮੀ ਨਾਲ ਮੈਂ ਕਰ ਲੈਣਾ ਗੱਲ ਅੱਜ। ਇੱਕ ਗੱਲ ਹੋਰ, ਜਿਹੜਾ ਮੇਨ ਗੱਲ ਤੇ ਮੈਂ ਆਇਆ, ਮੇਰਾ ਇਰਾਦਾ ਵੀ ਤੁਹਾਨੂੰ ਇੱਕ ਵਾਰੀ ਜਾ ਕੇ ਨਾ ਤੇ ਹਰਪ੍ਰੀਤ ਦੀ ਮੰਮੀ ਨਾਲ ਮਿਲਾਉਣਾ, ਯਾਨੀ ਕਿ ਆਪਣੀ ਮਾਮੀ ਨਾਲ।
ਸੇਵਕ ਗੱਲ ਇੱਦਾਂ, ਮੈਨੂੰ ਕੁੜੀ ਤੋਂ ਕਿਸੇ ਤਰ੍ਹਾਂ ਦੀ ਕੋਈ ਓਬਜੈਕਸ਼ਨ ਨਹੀਂ ਆ, ਇਹ ਮੇਰੇ ਨਾਲ ਸਹੀ ਰਵੇ। ਹੋ ਸਕਦਾ ਮੈਂ ਦੋਵਾਂ ਮਹੀਨਿਆਂ ਬਾਅਦ ਲੈ ਆਵਾਂ, ਹਨਾ। ਕੁੜੀ ਨਾਲ ਮੈਨੂੰ ਇੱਦਾਂ ਸਰ ਕੁੜੀ ਦੇ ਕਰਮਾਂ ਵਾਲਿਆਂ ਦੇ ਘਰਾਂ ਹੁੰਦੀਆਂ ਵਾ।
ਚਲੋ ਤੁਸੀਂ ਵੇਖ,
ਤੇ ਬਾਕੀ ਯਾਰ ਤੂੰ ਕਹਿਣ ਦਿਆਂ ਵਾ ਉਹਨਾਂ ਨਾਲ ਜਾਣਾ ਵਾ, ਵੈਸੇ ਬਣਦਾ ਤਾਂ ਨਹੀਂ ਗੁਰੂਆ, ਤੈਨੂੰ ਪਤਾ ਆਪਣੇ ਦੇ ਵਿੱਚ ਪਹਿਲਾਂ ਰਿਸ਼ਤਾ ਹੋਣ ਤੋਂ ਆਪਾਂ ਉਹਨਾਂ ਦੇ ਘਰੇ ਜਾਵਾਂਗੇ, ਮਿਲਾਂਗੇ, ਕੋਈ ਕਿਸੇ ਵੇਲੇ ਗੱਲਬਾਤ ਹੀ ਹੋ ਜਾਂਦੀ ਗੁਰੂਆ।
ਓਹੋ ਮੇਰੀ ਗੱਲ ਸੁਣ, ਓਏ ਇਹ ਗੱਲਾਂ ਪੁਰਾਣੀਆਂ, ਅੱਜ ਕੱਲ੍ਹ ਕੋਈ ਨਹੀਂ ਸੋਚਦਾ। ਨਾਲੇ ਮੇਰੀ ਦਾਦੀ ਸੱਸ ਵੀ ਆਈ ਹੈ, ਉਹ ਵੀ ਇੱਕ ਵਾਰੀ ਝਾਤੀ ਮਾਰ ਲੈਣਗੇ, ਨਾਲੇ ਇੱਕ ਵਾਰੀ ਬਹਿ ਖਲੋ ਕੇ ਤੁਸੀਂ ਗੱਲਾਂ ਆਪਣੀਆਂ ਖੋਲ ਲਿਓ ਸਾਰੀਆਂ।
ਹਾਂ ਹਾਂ
ਤੇ ਆ ਸਾਰਾ ਕੁਝ ਜਦੋਂ ਮਤਲਬ ਹੋ ਜੂ। ਤੇ ਰਹੀ ਗੱਲ ਜਿਹੜੀ ਤੁਸੀਂ ਕੁੜੀ ਦੀ ਕਹਿਣ ਵੀ ਦੋਵਾਂ ਮਹੀਨਿਆਂ ਬਾਅਦ ਲੈ ਆਉਂਗਾ, ਉਹਦੀ ਤੁਸੀਂ ਟੈਨਸ਼ਨ ਨਾ ਕਰਿਓ।
ਪਰ ਯਾਰ ਉਹ ਗੱਲ ਇਹ ਨਾ, ਮੇਰੇ ਨਾਲ ਬਣਾ ਕੇ ਰੱਖੂਗੀ, ਮੇਰੇ ਨਾਲ ਵਧੀਆ ਰਹੂਗੀ ਫੇਰ ਹੀ ਹੈ ਨਾ।
ਮੈਂ ਕਿਹਾ ਭਾਜੀ ਵੇਖੋ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਜੇ ਤੁਸੀਂ ਉਹਨੂੰ ਚੰਗੀ ਤਰ੍ਹਾਂ ਰੱਖੋਗੇ ਨਾ ਤੇ ਉਹ ਰਹਿ ਲੂਗੀ।
ਹੂੰ ਹੂੰ ਹੂੰ। ਯਾਰ ਸਾਰੀਆਂ ਗੱਲਾਂ ਛੱਡ, ਟੈਨਸ਼ਨ ਤੋਂ ਨਹੀਂ ਛੱਡ, ਮੈਂ ਕਬੂਤਰ ਲਏ ਨਵੇਂ ਗੁਰੂਆ, ਆ ਤੈਨੂੰ ਅੱਜ ਕੋਠੇ ਤੇ ਵਿਖਾ ਕੇ ਲਿਆਵਾਂ।
ਇੱਕ ਤੇ ਨਾ ਭਾਈ ਤੁਹਾਡੇ ਸ਼ੌਂਕ ਵੱਲੇ ਹੀ ਆ, ਅਜੇ ਉੱਧਰ ਵੀ ਜਾਣਾ ਜਿਹਦੇ ਵਾਸਤੇ ਮੈਂ ਆਇਆ।
ਓਏ ਤੈਨੂੰ ਪਤਾ ਸ਼ੌਂਕ ਆਪਣੇ ਆ। ਓਏ ਹੋਵਾਂਗੇ ਉਧਰੋਂ ਭਰਾ, ਅਸੀਂ ਤੈਨੂੰ ਗੋਲੇ ਤੇ ਚੀਨੇ ਕਬੂਤਰ ਵਿਖਾਵਾਂ।
ਠੀਕ ਹੈ, ਇੱਥੇ ਵਧੀਆ ਲੱਗ ਗਈ ਗੱਡੀ।
ਨਹੀਂ ਠੀਕ ਹੈ ਸੇਵਕ।
ਹਰਪ੍ਰੀਤ ਦੀ ਆਉਂਦੀ ਹਰਪ੍ਰੀਤ,
ਸੇਵਕ,
ਕੀ ਗੱਲ ਹੋਈ ਰੋਂਦੀ ਕਿਉਂ ਨਹੀਂ? ਕੀ ਹੋਇਆ?
ਦੁਨੀਆ ਜੀ ਨਹੀਂ ਦਿੰਦੀ ਸੇਵਕ।
ਕਿਸੇ ਨੇ ਕੁਝ ਕਿਹਾ?
ਹਾਂ, ਉੱਥੇ ਨਾ ਮੰਡੀਰ ਮੁੰਡਿਆਂ ਦੀ ਖੜੀ ਹੈ ਤੇ ਮੈਨੂੰ ਗਲਤ ਬੋਲਦੀ ਵੀ ਕੁਛ।
ਫੜ ਇਹਨਾਂ ਨੂੰ, ਮੈਂ ਮੈਂ ਦੱਸਦਾ ਫਿਰ ਇਹਨਾਂ
ਨਹੀਂ ਸੇਵਕ, ਸੇਵਕ ਰਹਿਣ ਦੋ। ਪਤਾ ਕੀ ਹੈ, ਚਿੱਕੜ 'ਚ ਵੱਟਾ ਸੁੱਟਾਂਗੇ ਨਾ ਤੇ ਸਾਡੇ ਕੱਪੜੇ ਲਿਬੜਨੇ ਆ।
ਤੇ ਤੂੰ ਮੇਰੀ ਗੱਲ ਸੁਣ, ਇੱਕ ਗੱਲ ਦੱਸ, ਕੁੜੀ ਕਿੱਥੇ ਆ? ਨਾਲੇ ਤੂੰ ਕੱਲੀ ਇੱਧਰ ਨੂੰ ਕਿੱਧਰ ਨੂੰ ਤੁਰੀ ਫਿਰਦੀ ਆਂ?
ਕੁੜੀ ਸੇਵਕ ਮੰਮੀ ਕੋਲ ਹੈ ਤੇ ਮੈਂ ਬੈਂਗਲ ਸੈਰਾਮਨੀ ਤੇ ਗਈ ਸੀ ਫਰੈਂਡ ਦੀ। ਨਾ।
ਤੈਨੂੰ ਕਿੰਨੀ ਵਾਰੀ ਕਿਹਾ ਕੱਲੀ ਨਾ ਆਇਆ ਜਾਇਆ ਕਰ।
ਕੀ ਮਤਲਬ? ਮਤਲਬ ਮੇਰੀ ਕੋਈ ਲਾਈਫ ਨਹੀਂ ਹੈਗੀ? ਮੇਰੇ ਨਾਲ ਜੋ ਹੋ ਗਿਆ ਠੀਕ ਹੈ। ਇਹ ਤਾਂ ਤੁਸੀਂ ਮੇਰੀਆਂ ਵਿਆਹ ਦੀਆਂ ਤਿਆਰੀਆਂ ਕਰਦੇ ਫਿਰਦੇ ਜੇ। ਮੈਨੂੰ ਨਰਕ ਚੋਂ ਨਿਕਲਣ ਤਾਂ ਦਿਓ ਆਪਣਾ ਆਪ। ਤੁਸੀਂ ਕਹਿੰਦੇ ਖੁੱਲ ਕੇ ਸਾਹ ਲੈ, ਜੇ ਮੈਂ ਹੁਣ ਆਪਣਾ ਆਪ ਜੀਣਾ ਸ਼ੁਰੂ ਕੀਤਾ ਤੇ ਕਹਿੰਦੇ ਹੋ ਕੱਲੀ ਨਾ ਕਿਤੇ ਆ ਜਾ।
ਲੈ ਦੱਸ, ਤੂੰ ਲੈ ਹਾਂ ਖੁੱਲ ਕੇ ਸਾਹ, ਤੈਨੂੰ ਕਿਹਨੇ ਮਨਾ ਕੀਤਾ? ਬਸ ਮੈਂ ਤਾਂ ਇਹ ਸੋਚਣ ਡਿਆ ਵੀ ਤੇਰਾ ਵਿਆਹ ਹੋ ਜੇ, ਤੂੰ ਕਿਉਂ ਰਿਸ਼ਤੇ ਨੂੰ ਮਨਾ ਕਰਦੀ ਪਈ? ਮੇਰੇ ਤੇ ਭਰੋਸਾ ਹੈਗਾ ਨਾ? ਰੱਖ ਮੇਰੇ ਤੇ ਭਰੋਸਾ। ਅੱਗੇ ਵੀ ਭਰੋਸਾ ਕੀਤਾ ਸੀ ਤੇ ਅੱਗੇ ਤੇਰੀ ਜ਼ਿੰਦਗੀ ਆ ਨਰਕ ਚੋਂ ਬਾਹਰ ਕੱਢੀ ਆ, ਹੁਣ ਵੀ ਭਰੋਸਾ ਰੱਖ।
ਸੇਵਕ, ਇਹ ਤੁਹਾਡੇ ਨਾਲ।
ਓਹੋ, ਮੈਂ ਇਹ ਭਾਜੀ ਹੋਣੀ ਆਪਣੇ। ਚੱਲ ਆ ਤੂੰ ਘਰ ਆ।
ਸੇਵਕ ਕੀ ਗੱਲ ਹੋ ਗਈ, ਰੋਂਦੀ ਕਿਉਂ ਆਉਂਦੀ?
ਕੀ ਗੱਲ ਭਾਜੀ? ਤੁਹਾਨੂੰ ਸਾਰਾ ਕੁਝ ਦੱਸਦਾ, ਆਓ ਪਹਿਲਾਂ ਘਰੇ ਬਈਏ।
ਸੇਵਕ ਗੱਲ ਕੀ ਹੋਈ ਯਾਰ, ਰੋਂਦੀ ਰੋਂਦੀ ਆਉਂਦੀ, ਘਰ ਦੀਆਂ ਜਿੱਦਾਂ ਹੁੰਦੀਆਂ ਕੁੜੀਆਂ, ਕੀ ਗੱਲ ਕੀ ਹੋ ਗਈ ਆ?
ਭਾਜੀ ਮੇਰੀ ਗੱਲ ਸੁਣੋ, ਕੱਲੀ ਜਨਾਨੀ ਨੂੰ ਕੌਣ ਜੀਣ ਦਿੰਦਾ ਜੀ? ਜੇ ਮੈਂ ਉਹਦੇ ਵਾਸਤੇ ਸਹੀ ਫੈਸਲਾ ਲੈਣਾ ਤਾਂ ਉਹ ਸਮਝਣ ਨਹੀਂ ਡਈ।
ਮੇਰੀ ਗੱਲ ਸੁਣ ਯਾਰ, ਰੋਂਦੀ ਰੋਂਦੀ ਆਈ ਆ, ਤੂੰ ਗੱਲ ਕਰ ਲੈ। ਉਹਦਾ ਦਿਲ ਚੰਗਾ ਨੀ ਲੱਗਦਾ, ਕਿਸੇ ਨੇ ਕੋਈ ਗੱਲ ਦੱਸਣੀ ਹੁੰਦੀ, ਕੋਈ ਗੱਲਬਾਤ ਹੁੰਦੀ। ਮੈਂ ਗੱਡੀ 'ਚ ਬਹਿ ਜਾਂਦਾ, ਉੱਥੇ ਵੇਟ ਕਰ ਲੈਂਦਾ।
ਓਹੋ ਭਾਜੀ, ਇਹ ਚੀਜ਼ ਦੀ ਤੁਸੀਂ ਕਾਹਤੋਂ ਟੈਨਸ਼ਨ ਲੈਣ ਡੇ? ਤੁਸੀਂ ਮੇਰੇ ਮਾਸੀ ਦੇ ਪੁੱਤ ਜੇ, ਯਾਨੀ ਕਿ ਮੇਰੇ ਵੱਡੇ ਭਰਾ। ਤੇ ਮੇਰੀ ਗੱਲ ਸੁਣੋ, ਜੇ ਤੁਸੀਂ ਮੇਰੇ ਵੱਡੇ ਭਰਾ ਦੇ ਹੋਣ ਦੇ ਨਾਤੇ ਚੱਲ ਜਾਓ ਹਾਂ ਨਾਲ, ਤੁਸੀਂ ਹੋਰ ਰਿਸ਼ਤੇ ਨਾਲ ਨਾ ਜਾਓ ਕਿ ਮੈਂ ਰਿਸ਼ਤਾ ਵੇਖਣਾ ਹੈ ਜਾਂ ਕੀ ਕਰਨਾ, ਕੁੜੀ ਨੂੰ ਵੇਖਣਾ ਹੈ, ਉਸ ਹਿਸਾਬ ਨਾਲ ਨਾ ਜਾਓ। ਤੁਸੀਂ ਮੇਰੇ ਮਾਸੀ ਦੇ ਪੁੱਤ ਬਣ ਕੇ ਜਾਓ, ਯਾਨੀ ਕਿ ਮੇਰੇ ਵੱਡਾ ਭਰਾ ਬਣ ਕੇ ਜਾਓ।
ਯਾਰ ਬਣਦਾ ਤੇ ਹੈ ਨਹੀਂ ਯਾਰ, ਜਿਹੜੇ ਹਿਸਾਬ ਦੇ ਨਾਲ ਉਹ ਰੋਂਦੀ ਗਈ ਕੁੜੀ।
ਚਲੋ ਤੁਸੀਂ ਉਹ ਤੁਸੀਂ ਟੈਨਸ਼ਨ ਨਾ ਲਓ ਤੁਸੀਂ, ਚਲੋ ਆਓ।
ਸੇਵਕ ਯਾਰ ਮੇਰੀ ਗੱਲ ਸੁਣ, ਕੁੜੀ ਦਾ ਯਾਰ ਰਿਸ਼ਤਾ ਇੱਦਾਂ ਧੱਕਾ ਨਾ ਹੋਵੇ ਕੁੜੀ ਦੇ ਨਾਲ ਕਿਸੇ ਦਾ, ਕੱਲ੍ਹ ਨੂੰ ਅੰਦਰੋਂ ਪ੍ਰਪੇਅਰ ਨਾ ਹੋਵੇ ਯਾਰ, ਹਨਾ, ਸੈੱਟ ਨਾ ਹੋਵੇ, ਉਹਦਾ ਮਨ ਨਾ ਹੋਵੇ ਯਾਰ ਵਿਆਹ ਕਰਨ ਨੂੰ। ਆਪਾਂ ਉਹਦੇ ਨਾਲ ਜ਼ਬਰਦਸਤੀ ਕਰਦੀ ਆ, ਅੱਗੇ ਉਹ ਯਾਰ ਕਿਹੜੇ ਹਾਲਾਤਾਂ 'ਚੋਂ ਲੰਘੀ ਆ।
ਭਾਜੀ ਮੇਰੀ ਗੱਲ ਸੁਣੋ, ਜ਼ਬਰਦਸਤੀ ਕੋਈ ਨਹੀਂ ਆ, ਤੁਸੀਂ ਆਓ ਨਾਲ। ਐਡਾ ਨਹੀਂ ਕੋਈ ਇਸ਼ੂ ਹੈਗਾ ਵੱਡਾ ਜਿੱਦਾਂ ਤੁਸੀਂ ਨਹੀਂ ਬਸ ਮਨ 'ਚ ਆਪਣੇ ਸੋਚੀ ਜਾਂਦੇ। ਤੁਸੀਂ ਟੈਨਸ਼ਨ ਫ੍ਰੀ ਹੋ ਕੇ ਮੇਰੇ ਨਾਲ ਚੱਲੋ, ਉਹਨੇ ਆਪੇ ਮੰਨ ਜਾਣਾ, ਮੈਨੂੰ ਪਤਾ ਹੈ।
ਚੱਲ ਯਾਰ ਵੇਖ ਲੈਂਦੇ ਤੇਰੇ ਕਹਿਣ ਤੇ, ਫਿਰ ਵੀ ਮਾਸੀ ਦਾ ਪੁੱਤ ਵਾਂ, ਜਿੱਦਾਂ ਕਹੇਂਗਾ ਚੱਲ ਵੇਖ ਲੈਂਦੇ ਯਾਰ।
ਚਲੋ।
ਚੁੱਪ ਕਰ। ਹਾਏ ਹਾਏ, ਚੁੱਪ ਹੀ ਨਹੀਂ ਕਰਦੀ ਇਹ ਤੇ।
ਅੰਜੂ।
ਹਾਂਜੀ ਮਾਸੀ।
ਨੀ ਅੰਜੂ, ਆ ਤੇ ਚੁੱਪ ਹੀ ਨਹੀਂ ਕਰਨ ਦੀ। ਉਹਨੂੰ ਕੁੜੀ ਨੂੰ ਬੁਲਾ, ਕਿੱਥੇ ਆ ਉਹ?
ਆ ਜਾਂਦੀ, ਫੋਨ ਕੀਤਾ ਤਾਂ ਸੀ, ਕਹਿੰਦੀ ਮੈਂ ਰਸਤੇ 'ਚ ਬਸ ਆਨੀ ਆ। ਕੋਈ ਨਹੀਂ, ਮੋਢੇ ਲਾ ਲਓ, ਹੋ ਜਾਏਗੀ ਚੁੱਪ, ਮੈਂ ਆਟਾ ਗੁੰਨ ਲਵਾਂ।
ਤੂੰ ਆਟਾ ਗੁੰਨੀ ਜਾ, ਇਹ ਨੀ ਚੁੱਪ ਕਰਦੀ। ਉਹਦੇ ਤੂੰ ਘਰੋਂ ਪੈਰ ਕੀ ਕੱਢ ਤੇ ਆ, ਉਹਦੇ ਤੁਰੀ ਰਹਿੰਦੀ, ਪਤਾ ਨੀ ਕਿੱਥੇ ਉਹਨੂੰ ਤੋਰ ਛੱਡਦੀ ਆ। ਉਹਦਾ ਤੇ ਅੱਗੇ ਨੀ ਭੋਰਾ ਮੋਹ ਹੈਗਾ ਕੁੜੀ ਨਾਲ। ਮੈਨੂੰ ਪੰਦਰਾਂ ਦਿਨ ਹੋ ਗਏ ਆਈ ਨੂੰ, ਮੈਂ ਤੇ ਆਹੋ ਕੁਛ ਵੇਖਣ ਡਈ ਆ ਜਿੱਦਣ ਦੀ ਆਈ ਆ। ਲੈ ਤੈਨੂੰ ਕੀ ਹੋਇਆ ਹਰਪ੍ਰੀਤ? ਹਰਪ੍ਰੀਤ,
ਕੁਝ ਨਹੀਂ।
ਅੰਜੂ, ਇੱਧਰ ਆ ਅੰਦਰ, ਇੱਧਰ ਵੇਖ, ਪੁੱਛ ਕੁੜੀ ਨੂੰ ਕਿੱਥੇ ਭੇਜਿਆ ਸੀ ਉਹ।
ਹਾਂਜੀ। ਕੀ ਗੱਲ ਹੋ ਗਈ ਹੈ? ਨਹੀਂ, ਕੀ ਗੱਲ ਹੋ ਗਈ ਹਰਪ੍ਰੀਤ ਤੈਨੂੰ? ਦੱਸ ਕੀ ਗੱਲ ਹੋ ਗਈ? ਰੋਣ ਕਿਉਂ ਨਹੀਂ ਹੈ? ਹੈ ਮੂੰਹ ਵੇਖ ਕਿੱਦਾਂ ਬਣਾਇਆ ਹੈ ਈ। ਕੀ ਕਿਹਾ ਜੇ ਮਾਸੀ ਇਹਨੂੰ ਤੁਸੀਂ?
ਮੈਂ ਤਾਂ ਕੁਛ ਵੀ ਨੀ ਕਿਹਾ, ਇਹ ਤੇ ਆਈ ਏਦਾਂ ਹੀ ਆ, ਰੋਂਦੀ ਆਈ ਉਹ। ਉਹ ਮਾਰਿਆ ਪਰਸ ਪਵਾ ਕੇ।
ਰੋਂਦੀ ਆਈ ਹੈ? ਕੀ ਹੋਇਆ? ਨਹੀਂ, ਹਾਂ ਹਾਂ, ਕੁਛ ਬੋਲੇਂਗੀ ਕਿ ਨਹੀਂ ਬੋਲੇਂਗੀ?
ਮੰਮਾ,
ਹੈ
ਮੰਮਾ, ਤੁਸੀਂ ਕਹਿੰਦੇ ਜੀ ਆਪਣੀ ਜ਼ਿੰਦਗੀ ਜੀ ਕਿੱਦਾਂ ਜੀਵਾਂ? ਦੁਨੀਆ 'ਚ ਕਿੱਥੇ ਜੀਣ ਦਿੰਦੇ ਮੈਨੂੰ ਦੱਸੋ। ਮੈਂ ਤੂੰ ਆ ਨਹੀਂ ਮੰਮਾ।
ਜਾ ਅੰਜੂ ਜਾ, ਇਹਨੂੰ ਕੋਈ ਚਾਹ ਪਾਣੀ ਪਿਆ, ਪੁੱਛ ਇਹਨੂੰ ਕੀ ਹੋਇਆ, ਚੁੱਪ ਕਰਾ ਇਹਨੂੰ।
ਮੰਮਾ, ਪਤਾ ਕੀ ਵਰਡ ਯੂਜ਼ ਕਰਦੇ ਨੇ? ਕਹਿੰਦੇ ਜੇ ਅਰਜਨ ਨੇ ਨਾ ਰੱਖਿਆ ਤੈਨੂੰ, ਆ ਜਾ ਅਸੀਂ ਰੱਖ ਲੈਂਦੇ ਆ।
ਲੈ ਸੁਣ ਲਾ,
ਮੰਮਾ, ਕੀ ਜ਼ਿੰਦਗੀ ਜੀਵਾਂ ਮੈਂ ਕੜੀ ਬਾਹਰ।
ਕਿਉਂ ਉਹਨੂੰ ਬਾਹਰ ਭੇਜਦੀ ਆ ਬਾਰ ਬਾਰ?
ਤੇ ਕੀ ਕਰਾਂ, ਕਿਹੜੇ ਭੋਰੇ ਚ ਪਾ ਲਵਾਂ ਦੱਸੋ?
ਹਾਂ
ਆਵੇ ਜਾਵੇ ਨਾ ਕੁੜੀ, ਹੁਣ ਲੋਕਾਂ ਦੇ ਤਾਂ ਮੂੰਹ ਨਹੀਂ ਬੰਦ ਕੀਤੇ ਜਾਣੇ।
ਸੁਣ ਲੈ ਫਿਰ। ਹਾਂ
ਤੇ ਜੇ ਤੈਨੂੰ ਕਿਹਾ ਵੈ ਕਰ ਲੈ ਵਿਆਹ, ਕੋਈ ਬੰਦਾ ਤੇਰੀ ਰਖਵਾਲੀ ਦਾ ਹੋਏਗਾ, ਉਹਦੇ ਖਲੋਤੇ ਕੋਈ ਤੈਨੂੰ ਉਂਗਲ ਨਹੀਂ ਚੁੱਕੇਗਾ। ਕੱਲੀ ਜਨਾਨੀ ਨੂੰ ਕੌਣ ਜੀਣ ਦਿੰਦਾ ਈ? ਨਾ ਕੱਲੇ ਬੰਦੇ ਨੂੰ ਕੋਈ ਜੀਣ ਦਿੰਦਾ ਈ, ਨਾ ਕੱਲੀ ਜਨਾਨੀ ਨੂੰ ਜੀਣ ਦਿੰਦਾ ਈ। ਬੰਦਾ ਚੰਗਾ ਹੋਵੇ ਚਾਹੇ ਮੰਦਾ ਹੋਵੇ, ਪਰ ਉਹਦਾ ਇੱਕ ਸਹਾਰਾ ਹੁੰਦਾ ਵਾ। ਸਮਝ ਆਈ ਗੱਲ? ਪਰ ਤੂੰ ਸਹੁੰ ਖਾਧੀ ਹੋਈ ਹੈ ਤੇ ਪਿਓ ਅੱਗੇ ਵੀ ਇੱਕੋ ਗੱਲ ਕਵਾਈ ਹੈ ਕਿ ਮੈਂ ਵਿਆਹ ਨਹੀਂ ਕਰਨਾ।
ਨਹੀਂ ਕਰਨਾ ਮੰਮੀ, ਨਹੀਂ ਕਰਨਾ।
ਚੱਲ ਅੰਜੂ ਜਾ, ਇਹਨੂੰ ਦਵਾਈ ਦਵਾਈ ਦਵਾ।
ਕਿਹੜੀ ਦਵਾਈ? ਜਦੋਂ ਵੇਖੋ ਤਾਂ ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਕੀ ਹੋਣ ਡਿਆ ਮੈਨੂੰ।
ਹਾਂ
ਕੋਈ ਪੀੜ ਹੁੰਦੀ, ਕੋਈ ਸਿਰ ਦਰਦ ਹੁੰਦੀ, ਕੋਈ ਬੁਖਾਰ, ਜਦੋਂ ਵੇਖੋ ਦਵਾਈ ਦਵਾਈ। ਤੇ ਤੁਹਾਡੀ ਦਵਾਈਆਂ ਨੇ ਮੇਰੀ ਜਾਨ ਖਾ ਲਈ। ਮੈਂ ਅੱਜ ਕੋਈ ਦਵਾਈ ਨਹੀਂ ਜੇ ਖਾਣੀ, ਮੈਂ ਬਸ ਕੋਈ ਦਵਾਈ ਨਹੀਂ ਜੇ ਖਾਣੀ, ਮੈਂ ਤੁਹਾਨੂੰ ਖਵਾ ਦੇਣੀ ਜੇ, ਮੈਨੂੰ ਨਹੀਂ ਪਤਾ।
ਹਰਪ੍ਰੀਤ, ਜਿੱਦ ਨਹੀਂ ਕਰੀਦੀ ਹੁੰਦੀ।
ਮਾਸੀ ਜੀ ਚੁੱਪ ਕਰੋ, ਨਾ ਖਾਈ ਨਹੀਂ ਦਵਾਈ, ਚੁੱਪ ਕੀਤੀ ਰਹਿ। ਉਹ ਕੁੜੀ ਨੂੰ ਤਾਂ ਫੜ ਲਾ।
ਫੜ, ਰੋਣ ਡਈ ਉਹ ਤੇ ਕਦੋਂ ਦੀ।
ਕੀ ਕੁੜੀ ਕੁੜੀ ਕੁੜੀ? ਮੈਂ ਨਾ ਇਹਨੂੰ ਦਿਲ ਕਰਦਾ ਮੰਮੀ ਪਲੀਜ਼, ਮੈਨੂੰ ਨਾ ਕੁੜੀ ਬਸ।
ਹਟ ਜਾ,
ਤੁਸੀਂ ਜ- ਇਹਨੂੰ ਨਾ ਆਪੇ ਕਿਹਾ ਸੀ ਨਾ ਮੈਂ ਸਾਂਭ ਲਾਂਗੀ, ਹੁਣ ਇਹਨੂੰ ਸਾਂਭੋ। ਨਾ ਇਹ ਜ਼ਿੰਦਗੀ ਮੇਰੀ ਚ ਆਂਦੀ ਤੇ ਨਾ ਮੇਰਾ ਹੈ ਹਾਲ ਹੁੰਦਾ।
ਬਸ ਕਰ ਹਰਪ੍ਰੀਤ, ਮੈਂ ਵੱਟ ਕੇ ਚਪੇੜ ਮੂੰਹ ਤੇ ਮਾਰਨੀ ਐ। ਇੱਕ ਲਿਹਾਜ਼ ਹੁੰਦਾ ਗੱਲ ਕਰਨ ਦਾ। ਪਿਓ ਨੇ ਤੈਨੂੰ ਸਿਰ ਤੇ ਕੀ ਚੜਾ ਲਿਆ ਬੋਲਣ ਵਾਸਤੇ? ਇੰਨਾ ਸੋਹਣਾ ਰਿਸ਼ਤਾ ਚੱਲ ਕੇ ਆਇਆ ਵੈ, ਪਰ ਇਹ ਕੁੜੀ ਕੁੜੀ ਕਿਸੇ ਪਾਸੇ ਨਹੀਂ ਲੱਗਣ ਦਿੰਦੀ। ਨਾ ਜੀ ਮੈਂ ਵਿਆਹ ਨਹੀਂ ਕਰਨਾ, ਇਹ ਮੈਂ ਆਪਣੀ ਜ਼ਿੰਦਗੀ ਜੀਣੀ, ਅੱਗੋਂ ਪੜ੍ਹਾਈ ਕਰਕੇ ਲੈ ਪੜ੍ਹ ਲੈ ਜਾ ਕੇ ਪੜ੍ਹਾਈਆਂ, ਆ ਦੁਨੀਆ ਪੜ੍ਹਨ ਦੇਗੀ।
ਪੜਨ ਦੇਗੀ?
ਕਿਉਂ ਕਿਉਂ ਮੰਮੀ? ਇਹੀ ਤਾਂ ਪੁੱਛਦੀ ਵੀ ਏਦਾਂ ਕਿਉਂ ਕਿਉਂ ਨਹੀਂ ਸਾਡੇ ਵਰਗਿਆਂ ਨੂੰ ਜੀਣ ਦਿੰਦੇ ਐ?
ਤੁਹਾਡੇ ਵਰਗਿਆਂ ਨੂੰ ਨਹੀਂ, ਲੋਕ ਕਿਸੇ ਨੂੰ ਨਹੀਂ ਜੀਣ ਦਿੰਦੇ, ਨਾ ਚੰਗਾ ਖਾਣ ਵਾਲੇ ਨੂੰ, ਨਾ ਮਾੜਾ ਪਾਣ ਵਾਲੇ ਨੂੰ। ਉਹ ਕਿਸੇ ਨੂੰ ਨਹੀਂ ਜੀਣ ਦਿੰਦੇ। ਇਹ ਤਾਂ ਤੁਹਾਡੇ ਮਨ ਦਾ ਵਹਿਮ ਹੈ ਕਿ ਅਸੀਂ ਜੀਣ ਨਹੀਂ ਦੇ, ਸਾਹਮਣੇ ਵਾਲਾ ਜੀਣ ਦੇ ਆ। ਕੋਈ ਕਿਸੇ ਨੂੰ ਨਹੀਂ ਹੱਸਦਿਆਂ ਵੇਖ ਸਕਦਾ। ਆਪਣਾ ਘਰ ਤਾਂ ਦੇ ਕਿੰਨੀ ਵਸਾਲਾ, ਕੋਈ ਗੱਲ ਕਰਨ ਵਾਲਾ ਤਾਂ ਹੋਏਗਾ, ਕੋਈ ਤਾਂ ਟੱਕਰ ਦਾ ਸਾਹਮਣੇ ਖਲੋਏਗਾ। ਹੁਣ ਆ ਗਈ ਨਾ ਰੋਂਦੀ, ਜਾਂ ਤਾਂ ਫੜਦੀ ਉੱਥੋਂ ਇੱਟ ਤੇ ਮਾਰਦੀ ਉਹਨਾਂ ਦੇ ਸਿਰ 'ਚ, ਤੇ ਪਤਾ ਲੱਗਦਾ ਪਿਓ ਨੂੰ ਵੀ ਕਿ ਕਿਸੇ ਨੇ ਕੁਝ ਕਿਹਾ ਤੇ ਕੁਝ ਕੁੜੀ ਕਰਕੇ ਹੀ ਆਈ ਅੱਗੋਂ। ਬਸ ਇਹ ਅਥਰੂ ਰਹਿ ਗਏ ਤੁਹਾਡੇ ਕੋਲ ਜਨਾਨੀਆਂ ਕੋਲੋਂ, ਰੋ ਲਏ ਤੇ ਆ ਕੇ ਗੱਲ ਲੱਗ ਕੇ ਬਸ ਕਹਿਤਾ। ਬੰਦੇ ਨਹੀਂ ਏਦਾਂ ਕਰਦੇ, ਕਹਿਣਾ ਸੁੱਖ ਹੈ। ਮੈਂ ਵੀ ਬੰਦਿਆਂ ਦੀ ਤਰ੍ਹਾਂ ਜੀ ਕੇ ਵਿਖਾਵਾਂਗੀ, ਮੈਂ ਇਸ ਘਰ ਦਾ ਪੁੱਤ ਬਣਾਂਗੀ। ਉਹ ਤੂੰ ਧੀ ਬਣ ਜਾ, ਇੱਕ ਮਾਂ ਬਣ ਗਈ, ਇੱਕ ਮਾਂ ਹੀ ਬਣ ਜਾ। ਬਸ ਆਵੇ ਤੇਰੇ ਅੰਦਰ ਚੀਜ਼ਾਂ, ਤੈਨੂੰ ਮੈਂ ਨਹੀਂ, ਤੈਨੂੰ ਸੇਵਕ ਹੀ ਹੈਂਡਲ ਕਰ ਸਕਦਾ ਹੈ, ਬਸ ਹੋਰ ਕੋਈ ਨਹੀਂ।
ਮੰਮੀ, ਉਹ ਸੇਵਕ, ਸੱਚ ਭੁੱਲ ਗਈ ਮੈਂ ਤੁਹਾਨੂੰ, ਆਂਦੇ ਹੀ ਹੋਣੇ ਆ, ਬਾਹਰ ਖੜੇ ਸੀ।
ਬਾਹਰ ਹੈ ਸੇਵਕ?
ਹਾਂ, ਤੇ ਨਾਲ ਕੋਈ ਸੀ।
ਕੋਈ ਸੀ? ਸਿਮਰਤ ਹੋਣੀ ਜਾਂ ਗੁਰਜੀਤ ਭੈਣ ਜੀ?
ਨਹੀਂ, ਆਪੇ ਦੇਖ ਲਿਓ।
ਚਲ ਠੀਕ ਹੈ, ਮੈਂ ਮਿਲਦੀ ਆ। ਪਰ ਆਏ ਨਹੀਂ ਅਜੇ ਤੱਕ। ਗੱਡੀ ਗੁੱਡੀ ਲਾਉਣ ਦੀ ਬੜੀ ਤੰਗੀ ਸਾਡੀ ਗਲੀ ਚ ਆਉਂਦੀ ਹੈ, ਖਰੇ ਕਿਤੇ ਇੱਧਰ ਉੱਧਰ ਲਾਉਂਦਾ ਹੋਣਾ ਵਿਚਾਰਾ। ਮੈਂ ਉਹਨੂੰ ਵੇਖਾਂ ਤੇ ਜਾ ਜਾ ਕੇ ਕਿਤੇ ਪਾਣੀ ਪੂਣੀ ਪੀ ਲੈ ਤੇ ਚੁੱਕ ਕੇ ਨੂੰ ਰੱਖ ਸਮਾਨ ਨੂੰ। ਹੁਣ ਉਹਨਾਂ ਦੇ ਸਾਹਮਣੇ ਤਮਾਸ਼ਾ ਨਾ ਕਰੀ ਕੋਈ ਵੀ।
ਜਾ ਮੂੰਹ ਮਾ ਧੋ ਜਾ ਕੇ। ਪਹਿਲਾਂ ਸੁਣਦੀਆਂ ਨਹੀਂ, ਆਪ ਪੁੱਧਰੀਆਂ ਕਰਦੀਆਂ, ਮੁੜ ਕੇ ਰੋਂਦੀਆਂ ਫਿਰਦੀਆਂ। ਜੇ ਹੁਣ ਮਾਂ ਸੁਧਰੀ ਆ ਤੇ ਧੀ ਵਿਗੜੀ ਫਿਰਦੀ ਆ। ਦੱਸ, ਆਂਦੇ ਆ ਨਾ ਸਿਆਣੇ ਦਾ ਆਖਿਆ ਤੇ ਔਲੇ ਦਾ ਖਾਧਾ ਬਾਅਦ ਚ ਹੀ ਪਤਾ ਲੱਗਦਾ, ਹਜੇ ਕਿਹੜਾ ਸਮਝਦੀ ਹੈ। ਚੱਲ ਮੈਂ ਤਾਂ ਕਿਹਾ ਸੀ ਸੇਵਕ ਆ ਜਾਂਦਾ, ਅੱਜ ਪੰਦਰਾਂ ਦਿਨ ਹੋ ਚੱਲੇ ਮੈਨੂੰ ਵੀ ਆਈ ਨੂੰ। ਮੈਂ ਕਿਹਾ ਰੋਜ਼ ਸੇਵਕ ਕਹਿੰਦਾ ਮੈਂ ਆਊਂਗਾ ਆਊਂਗਾ, ਚੱਲ ਆ ਜਾਂਦਾ। ਮੈਂ ਕਿਹਾ ਚੱਲ ਗੁਰਜੀਤ ਵੱਲ ਹੀ ਹੋ ਜਾਂਦੀ, ਇਹਨਾਂ ਦਾ ਕੁੱਤਖਾਨਾ ਕਿਸੇ ਬੰਨੇ ਲੱਗੇ ਤੇ ਬੰਦਾ ਇੱਥੋਂ ਹਿੱਲੇ। ਲੈ ਸੇਵਕ ਲੱਗਦਾ ਆ ਹੀ ਗਿਆ। ਸੇਵਕ ਬੜੀ ਛੇਤੀ ਆ ਗਿਆ ਪੁੱਤ, ਦਸ ਦਿਨ ਹੋ ਗਏ ਆ ਆ ਤੇਰੇ ਲਾਰਿਆਂ 'ਚ ਮੈਂ ਇੱਥੇ ਬੈਠੀ ਦਸਾਂ ਦਿਨਾਂ ਦੀ ਤੈਨੂੰ ਉਡੀਕਣ ਡਈ। ਮੈਂ ਤਾਂ ਪੁੱਤ ਸੋਚਿਆ ਸੀ ਦੋ ਦਿਨ ਤੇਰੇ ਵੱਲ ਰਹੂੰਗੀ, ਸਿਮਰਤ ਕੋਲ ਰਹੂੰਗੀ, ਗੱਲਾਂ ਬਾਤਾਂ ਕਰੂੰਗੀ, ਤੇਰੇ ਮੁੰਡੇ ਨੂੰ ਖਿਡਾਊਂਗੀ, ਤੇ ਤੂੰ ਪੁੱਤ ਲੇਟ ਹੀ ਬੜੀ ਆਇਆ ਵਾ।
ਔਰ ਦਾਦੀ, ਇਹੋ ਜਿਹੀ ਕਿਹੜੀ ਗੱਲ ਕਰਤੀ ਤੁਸੀਂ? ਤੁਸੀਂ ਹੁਣੇ ਚਲੋ ਮੇਰੇ ਨਾਲ, ਉੱਥੇ ਰਹਿ ਲਓ, ਆਜੋ।
ਲੈ ਪੁੱਤ ਹੁਣੇ ਕੀ ਜਾਣਾ ਵੇ, ਹੁਣ ਤੇ ਮੇਰਾ ਪਿੰਡ ਜਾਣ ਦਾ ਵੀ ਟਾਈਮ ਹੋ ਗਿਆ, ਕਿੰਨੇ ਦਿਨ ਹੋ ਗਏ ਮੈਨੂੰ ਘਰ ਵੀ ਪਿੱਛੇ ਕੱਲਾ, ਤੇ ਪਰ ਇੱਥੋਂ ਦੀ ਕਿੱਚ ਕਿੱਚ ਮੁੱਕੇ ਤੇ ਕਿਸੇ ਬੰਨੇ ਲੱਗਾ ਮੈਂ।
ਦਾਦੀ ਮੇਰੀ ਗੱਲ ਸੁਣੋ, ਇੱਥੋਂ ਦੀ ਕਿਚ ਕਿਚ ਮੁਕਾਉਣ ਹੀ ਆਇਆ ਮੈਂ ਅੱਜ।
ਚੱਲ ਅੱਛਾ ਪੁੱਤ, ਮੇਰੀ ਗੱਲ ਸੁਣ, ਆ ਕਾਕਾ ਜੀ ਕੌਣ ਨੇ?
ਇਹ ਦਾਦੀ ਇਹ ਮੇਰੇ ਮਾਸੀ ਪੁੱਤ, ਯਾਨੀ ਕਿ ਮੇਰਾ ਵੱਡਾ ਭਰਾ ਹੀ ਆ।
ਅੱਛਾ।
ਇਹਨਾਂ ਵੱਲੋਂ ਤੇ ਗੱਲ ਚੱਲਦੀ ਪਈ ਸੀ ਉਹਦੇ ਹਰਪ੍ਰੀਤ ਦੇ ਰਿਸ਼ਤੇ ਦੀ।
ਅੱਛਾ।
ਹਾਂਜੀ।
ਤੁਹਾਨੂੰ ਇੱਕ ਗੱਲ ਕਵਾਂ?
ਹਾਂਜੀ, ਦੱਸੋ ਦਾਦੀ।
ਤੁਹਾਨੂੰ ਸਾਡੀ ਹਰਪ੍ਰੀਤ ਪਸੰਦ ਆ?
ਦਾਦੀ ਜੀ, ਕੁੜੀ ਤੇ ਮੈਨੂੰ ਉਦੋਂ ਹੀ ਪਸੰਦ ਸੀ, ਪਰ ਇੱਕ ਗੱਲ ਹੈਗੀ ਆ।
ਉਹ ਕਿਹੜੀ ਪੁੱਤ?
ਓਹੋ ਦਾਦੀ, ਉਹ ਟੈਨਸ਼ਨ ਤੁਸੀਂ ਨਾ ਲਓ, ਜਿਹੜੀ ਗੱਲ ਹੈਗੀ ਉਹ ਮੈਂ ਆਪੇ ਹੈਂਡਲ ਕਰ ਲੈਣੀ ਆ। ਤੁਸੀਂ ਨਾ ਇਹ ਚੀਜ਼ ਦੀ ਟੈਨਸ਼ਨ ਕਰੋ, ਜਦੋਂ ਵਿੱਚ ਮੈਂ ਬੈਠਾ ਕਾਹਦੀਆਂ ਫਿਕਰਾਂ ਤੁਹਾਨੂੰ।
ਆਹੋ ਪੁੱਤ, ਤੇਰੇ ਹੁੰਦਿਆਂ ਤੇ ਕੋਈ ਟੈਨਸ਼ਨ ਨਹੀਂ ਸਾਨੂੰ।
ਬਸ ਫਿਰ ਟੈਨਸ਼ਨ ਫ੍ਰੀ ਹੋ ਜਾਓ ਤੁਸੀਂ।
ਗੱਲ ਸੀ, ਮੈਨੂੰ ਵੀ ਦੱਸ ਦੋ। ਸਤਿ ਸ਼੍ਰੀ ਅਕਾਲ।
ਓਹ
ਦੱਸ ਸੇਵਕ ਮਾਮੀ ਨੂੰ।
ਮਾਮੀ ਜੀ, ਕੀ ਤੁਹਾਨੂੰ ਗੱਲ ਦੱਸਾਂ ਮੈਂ?
ਲੈ, ਮੇਰੇ ਤੋਂ ਵੀ ਗੱਲ ਲੁਕਾ ਕੇ ਕਰਨੀ ਜੇ।
ਹਾਂ
ਨਾਲ ਗੁਰਜੀਤ ਭੈਣ ਜੀ ਦਾ ਸੁਣਾ, ਠੀਕ ਠਾਕ ਹੈ? ਮੈਂ ਤਾਂ ਜਰਾ ਨਾ ਕੁੜੀ ਸਵਾਨ ਲੱਗ ਪਈ ਸੀ, ਬੜਾ ਹੀ ਰੋਣ ਡਈ ਸੀ।
ਤੁਸੀਂ ਨਾ ਮੇਰੀ ਗੱਲ ਸੁਣੋ, ਜਿਹੜੀ ਮੈਂ ਗੱਲ ਕਰਨੀ, ਚਲੋ ਤੁਹਾਨੂੰ ਫੀਲ ਤੇ ਹੋਣਾ ਹੀ ਥੋੜਾ ਬਹੁਤਾ।
ਤੇਰੀ ਗੱਲ ਕੋਈ ਫੀਲ ਕਰ ਲਵਾਂ, ਚੰਗੀ ਕਰਾਂਗੀ, ਮਾੜੀ ਤਾਂ ਨਹੀਂ ਕਰਾਂਗੀ ਪੁੱਤ।
ਬਸ ਫਿਰ ਗੱਲ ਇਦਾਂ ਹੈ ਵੀ ਵਿਆਹ ਨੂੰ ਤੇ ਰਾਜੀ ਆ ਭਾਈ ਹੋਣੀ,
ਚੱਲ ਠੀਕ ਹੈ।
ਤੇ ਪਰ ਨਾ ਥੋੜੇ ਟਾਈਮ ਲਈ ਨਾ ਗੁੜੀਆ ਸਾਡੇ ਕੋਲ ਰੱਖਣੀ ਪੈਣੀ ਤੁਹਾਨੂੰ।
ਉਹ ਕਿਉਂ?
ਉਹ ਮੈਂ ਤੁਹਾਨੂੰ ਦੱਸ ਦੋ ਵੀ ਤੁਸੀਂ ਏਡੀ ਟੈਨਸ਼ਨ ਨਾ ਲਓ, ਗੁੜੀਆ ਥੋੜੇ ਟਾਈਮ ਲਈ ਮਤਲਬ ਤਾਂ ਰੱਖਣੀ ਪੈਣੀ ਆ, ਤੁਹਾਨੂੰ ਵੀ ਪਤਾ।
ਪੁੱਤ ਵੇਖਣਾ, ਬੱਚੀ ਹੀ ਛੋਟੀ ਹੈ, ਮਾਂ ਬਿਨਾਂ ਇੱਕ ਛੋਟੀ ਜਿਹੀ ਜਾਨ ਕਿੱਥੋਂ ਦੂਰ ਰਹਿ ਲੇਗੀ? ਬੱਚਾ ਬਿਮਾਰ ਪੈ ਜਾਏਗਾ ਕੱਲ ਨੂੰ, ਨਾਲ ਉਹ ਵੀ ਕੁਰਲਾਏਗੀ ਬੱਚੇ ਬਿਨਾਂ।
ਉਹ
ਸਮਝਣ ਦੀ ਕੋਸ਼ਿਸ਼ ਕਰਨਾ, ਅਸੀਂ ਉਹਦੇ ਕਰਕੇ ਤਾਂ ਉਹਦਾ ਵਿਆਹ ਕਰਨ ਦੇ ਨਹੀਂ ਤੇ ਸਾਨੂੰ ਕੁੜੀ ਕੱਲ ਨੂੰ ਔਖੀ ਲੱਗਦੀ, ਉਹਨੂੰ ਪੜ੍ਹਾਈਏ ਲਿਖਾਈਏ, ਹੋਰ ਵਧਾ ਕੇ ਕੋਈ ਕੰਮ ਕਾਰ ਆਪਣੇ ਪੈਰਾਂ ਤੇ ਸਟੈਂਡ ਕਰਾ ਦਈਏ। ਆ ਕੁੜੀ ਕਰਕੇ ਤਾਂ ਅਸੀਂ ਕੁੜੀ ਦਾ ਵਿਆਹ ਕਰਨ ਨੇ ਆ।
ਮੇਰੀ ਗੱਲ ਸੁਣੋ ਮਾਮੀ ਜੀ, ਗੱਲ ਉਹ ਨਹੀਂ ਹੈ, ਗੱਲ ਇਦਾਂ ਹੈ ਵੀ ਵੇਖੋ ਹੁਣ ਚਲੋ ਹਰਪ੍ਰੀਤ ਤੇ ਵਿਆਹ ਕੇ ਚਲ ਜੂਗੀ ਉੱਥੇ, ਤੁਹਾਨੂੰ ਪਤਾ ਹੈ ਲੋਕੀ ਕਿੱਦਾਂ ਦੇ ਆ, ਕੁੰਡੀ ਪਾ ਕੇ ਮੈਨੂੰ ਗੱਲ ਕਰਨੀ ਨਹੀਂ, ਸਿੱਧੀ ਗੱਲ ਮੇਨ ਇਹ ਆ ਵੀ ਲੋਕਾਂ ਨੇ ਬੜੀਆਂ ਗੱਲਾਂ ਕਰਨੀਆਂ ਜੇ ਵਿਆਹ ਵੇਲੇ ਕੁੜੀ ਨਾਲ ਹੋਊਗੀ। ਕੋਈ ਨਹੀਂ, ਥੋੜੇ ਟਾਈਮ ਲਈ ਕੁੜੀ ਅਸੀਂ ਸਾਂਭਾਂਗੇ, ਭਾਜੀ ਹੁਣੀ ਆਂਦੇ ਅਸੀਂ ਲੈ ਜਾਂਗੇ। ਮੇਨ ਗੱਲ
ਤੇ ਪੁੱਤ ਬਾਅਦ ਵਿੱਚ ਤੇ ਲੋਕੀ ਗੱਲ ਕਰਨਗੇ ਕਿ ਇੰਨੇ ਟਾਈਮ ਬਾਅਦ ਕੁੜੀ ਕਿੱਥੋਂ ਆ ਗਈ।
ਉਹ ਇਹੋ ਤੇ
ਜੇ ਤੇ ਕੋਈ ਵਿਚਲੀ ਗੱਲ ਹੈਗੀ, ਮੈਂ ਨਾਲ ਖੋਲ ਕੇ ਕਰ ਲਾ, ਕੋਈ ਐਡੀ ਵੀ ਨਹੀਂ ਗੱਲ ਹੈਗੀ।
ਵਿਚਲੀ ਗੱਲ ਨਹੀਂ, ਇਹੋ ਤੇ ਤੁਹਾਡੀ ਗੱਲ ਆ ਜਿਹੜੀ ਤੁਸੀਂ ਅਗਲੇ ਦੀ ਗੱਲ ਨਹੀਂ ਸੁਣਦੇ। ਮੇਨ ਗੱਲ ਇਹ ਆ ਵੀ ਇਹਨਾਂ ਨੇ ਜਦੋਂ ਕਹਿ ਦਿੱਤਾ ਜੇ ਕੋਈ ਕੁੜੀ ਦੇ ਨਾਂ ਤੇ ਪੈਲੀ ਬੰਨਾ ਲਾਉਣਾ ਆਂਦੇ, ਉਹ ਵੀ ਮੈਂ ਲਾ ਦੂੰ, ਖਰਚਾ ਪਾਣੀ ਮੈਂ ਦੇਈ ਚੱਲੂੰਗਾ, ਥੋੜੇ ਟਾਈਮ ਲਈ ਕੁੜੀ ਸਾਂਭ ਲਓ ਤੁਸੀਂ।
ਅੱਛਾ।
ਤੇ ਉਹ ਤੁਹਾਡੀ ਟੈਨਸ਼ਨ ਨਹੀਂ ਉਹਦੇ ਚ ਹੈਗੀ, ਗੁੜੀਆ ਮੈਂ ਆਪੇ ਨਾਲ ਲੈ ਜਾਣੀ ਆ, ਆਪੇ ਮੈਂ ਤੇ ਸਿਮਰਤ ਉਹਨੂੰ ਸਾਂਭ ਲਾਂਗੇ, ਨਾਲੇ ਮੰਮੀ ਆ ਗਏ, ਮੰਮੀ ਨੇ ਚੁੱਕੀ ਛੇੜਾ ਕਰਨਾ ਉਹਨੂੰ।
ਚੱਲ ਸੇਵਕ, ਤੂੰ ਜੋ ਕਹਿੰਦਾ ਮੈਂ ਸੁਣ ਵੀ ਲੈਨੀ ਤੇ ਮੰਨ ਵੀ ਲੈਨੀ ਆ। ਚੱਲ ਜੇ ਗੁੱਸਾ ਨਾ ਕਰਨ ਕਾਕਾ ਜੀ ਨਹੀਂ ਤੇ ਤੂੰ ਮੇਰੇ ਨਾਲ ਦੋ ਮਿੰਟ ਪਰੇ ਆ ਕੇ ਗੱਲ ਕਰੇਂਗਾ?
ਚਲੋ ਆਓ, ਇਹੋ ਜਿਹੀ ਕੋਈ ਗੱਲ ਨਹੀਂ, ਆ ਜਾਓ, ਨਹੀਂ ਸੁਣ ਲੈਣਾ ਕੀ ਕਹਿੰਦੇ ਤੁਸੀਂ। ਉਹ ਮੰਮੀ, ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹੜੀ ਤੁਸੀਂ ਇੱਥੇ ਕਰਨ ਲੱਗੇ ਜੇ?
ਅੰਜੂ, ਕੀ ਗੱਲ, ਇਹਨੂੰ ਇੱਥੇ ਲੈ ਆਈ? ਚੰਗਾ ਲੱਗਦਾ ਉਹ ਮੁੰਡਾ ਉੱਥੇ ਬੈਠਾ ਬਗਾਨਾ?
ਕੋਈ ਗੱਲ ਨਹੀਂ, ਹੁਣ ਅਗਲੇ ਦੇ ਸਾਹਮਣੇ ਮੈਂ ਕੀ ਗੱਲ ਕਰਾਂ? ਉਹ ਤਾਂ ਉਧਰੋਂ ਤੇ ਰਿਸ਼ਤੇ ਵੱਲੋਂ ਤੁਸੀਂ ਹਾਂ ਕਹਿੰਦੇ ਹੋ, ਹਾਂ ਤਾਂ ਤਾਂ ਕਿਸੇ ਪਾਸੇ ਜੁੜਦੀ ਹੈ ਨਾ, ਜਿੱਧਰੋਂ ਵੀ ਹਾਂ ਹੋਵੇ। ਉਹ ਤਾਂ ਮੰਨਦੀ ਨਹੀਂ ਪਈ ਵਿਆਹ ਨੂੰ। ਦੱਸ ਮੈਂ ਕੀ ਕਰਾਂ, ਕਿਹੜੇ ਪਾਸੇ ਜਾਵਾਂ?
ਮੇਰੀ ਗੱਲ ਮਾਮੀ, ਮੇਰੀ ਗੱਲ ਸੁਣੋ, ਉਹਨੂੰ ਮੈਂ ਆਪੇ ਮਨਾ ਲੈਣਾ, ਤੁਸੀਂ ਉਹਦੀ ਨਾ ਟੈਨਸ਼ਨ ਕਰੋ।
ਮੈਂ ਕੀ ਕਿਹਾ ਸੀ ਤੁਹਾਨੂੰ ਮਾਸੀ ਜੀ,
ਤੁਹਾਨੂੰ ਪਤਾ ਹੀ ਆ।
ਹਾਂ,
ਇਹਦੇ ਹੀ ਹੈ ਸਾਰਾ ਹੱਥ ਬਸ।
ਚਲੋ ਆਪੇ ਮਨਾ ਲੇਗਾ, ਤੂੰ ਨਾ ਟੈਨਸ਼ਨ
ਬਸ।
ਪਰ ਇੱਕ ਗੱਲ ਕਵਾਂ, ਮੁੰਡੇ ਦੇ ਸਾਹਮਣੇ ਅੱਗੇ ਹੋ ਕੇ ਮੈਂ ਨਹੀਂ ਕੋਈ ਗੱਲ ਕੀਤੀ।
ਲੈ ਮਨਾਉਣ ਦੀ।
ਮੈਂ ਤਾਂ ਗੁਰਜੀਤ ਭੈਣ ਜੀ ਨਾਲ ਨਾ ਪਹਿਲਾਂ ਹੀ ਸਲਾਹ ਕੀਤੀ ਸੀ ਕਿ ਕੁੜੀ ਨਾ ਮੈਂ ਹੀ ਰੱਖ ਲੈਣੀ। ਪਤਾ ਕੀ ਹੈ, ਵੇਖ ਮੈਂ ਵੀ ਤਾਂ ਇੱਥੇ ਇਕੱਲੀ ਆ, ਇਹਨੂੰ ਪਾਲਿਆ, ਸਿਮਰਤ ਨੂੰ ਪਾਲਿਆ, ਮੈਂ ਇੱਕ ਹੋਰ ਨੂੰ ਪਾਲ ਲਾਂਗੀ।
ਹੂੰ। ਹਾਂ
ਖਰੇ ਮੇਰੇ ਪਾਪ ਏਦਾਂ ਹੀ ਧੁੱਪ ਜਾਣਗੇ ਕਿ ਚੰਗੀ ਪਰਵਰਿਸ਼ ਦੇਵਾਂਗੀ।
ਹੂੰ ਮਾਮੀ ਜੀ, ਮੇਰੀ ਗੱਲ ਸੁਣੋ।
ਨਾਲ ਮੈਂ ਚਾਹੁੰਦੀ ਆ ਉਹਦੀਆਂ ਪੁਰਾਣੀਆਂ ਯਾਦਾਂ ਉਹਦੇ ਨਾਲ ਨਾ ਤੋਰਾਂ।
ਹਾਂ।
ਵੈਸੇ ਵੀ ਉਹਦਾ ਨਾ ਆਪਣੀ ਕੁੜੀ ਨਾਲ ਨਾ ਮੋਹ ਨਹੀਂ ਹੈਗਾ। ਅਸੀਂ ਮੁੰਡੇ ਦੀ ਗੱਲ ਅੱਗੇ ਰੱਖਦੇ ਹਾਂ ਕਿ ਮੁੰਡੇ ਨੇ ਚਾਹਿਆ ਸੀ ਕੁੜੀ ਨਾ ਖੜੋ।
ਪਰ
ਅਸੀਂ ਨਹੀਂ ਕਹਿਣਾ ਕਿ ਅਸੀਂ ਕੁੜੀ ਨਹੀਂ ਨਾਲ ਤੋਰਦੇ, ਨਹੀਂ ਤੇ ਮੁੰਡੇ ਨੇ ਕਹਿਣਾ ਗੱਲ ਕੋਈ ਹੋਰ ਹੈ ਵਿੱਚ। ਇਸ ਲਈ ਉਹਦੀ ਗੱਲ ਦਾ ਮਾਨ ਧਰਦੇ ਨੇ, ਆਪਣੀ ਗੱਲ ਅਸੀਂ ਉਧਰੋਂ ਦੀ ਮਨਾ ਲੈਨੇ।
ਮੇਨ ਗੱਲ ਤੁਹਾਨੂੰ ਮੈਂ ਦੱਸਦਾ ਕੀ ਆ, ਕਿਉਂ ਉਹ ਕਹਿ ਰਿਹਾ। ਉਹਨੇ ਥੋੜੇ ਟਾਈਮ ਲਈ ਕਹਿੰਦਾ ਵੀ ਮਨ ਵੱਜਾ ਨਾ, ਭਾਵੇਂ ਮੈਂ ਆਂਦਾ ਦੋਵਾਂ ਮਹੀਨਿਆਂ ਬਾਅਦ ਹੀ ਲੈ ਜਾ ਕੁੜੀਆਂ ਨੂੰ।
ਹਾਂ
ਬੇਟਾ ਮੈਂ ਕਹਿੰਦੀ ਪਈ ਹਾਂ, ਅਗਲਾ ਜੋ ਮਰਜ਼ੀ ਕਵੇ, ਮੈਂ ਕੁੜੀ ਦੇਣੀ ਨਹੀਂ। ਮੈਂ ਨਹੀਂ ਚਾਹੁੰਦੀ ਕੱਲ੍ਹ ਨੂੰ ਅਰਜਨ ਨੂੰ ਯਾਦ ਕਰ ਕਰਕੇ ਕੋਈ ਉੱਥੇ ਗੱਲਬਾਤ ਹੋਵੇ ਨਾ। ਕਹਿੰਦੇ ਨਾ ਧੀ ਜਦੋਂ ਵਿਆਹੀ ਜਾਂਦੀ ਤਾਂ ਪੁਰਾਣੇ ਸੂਟ ਤੱਕ ਨਹੀਂ ਨਾਲ ਲੈ ਕੇ ਜਾਂਦੀ, ਉਹਦੀਆਂ ਯਾਦਾਂ ਜੁੜੀਆਂ।
ਹਾਂ।
ਪੇਕੇ ਆ ਗਈ ਉਹ ਗੱਲਾਂ ਕਰੇਗੀ ਕੋਈ ਨਾ ਕੋਈ ਗੱਲ ਦੀ। ਆਪਣੀ ਪੁਰਾਣੀ ਚੀਜ਼ ਕਦੀ ਸਹੁਰੇ ਘਰ ਨਹੀਂ ਲੈ ਕੇ ਜਾਂਦੀ, ਕਿਤੇ ਕੋਈ ਯਾਦ ਨਾ ਜੁੜੀ ਹੋਵੇ।
ਤੇ ਮੇਰੀ ਗੱਲ ਸੁਣੋ,
ਤੇ ਜਦੋਂ ਲੈ ਕੇ ਜਾਂਦੀ ਨਾ, ਖੁਸ਼ੀ ਬਣੀ ਲੈ ਕੇ ਜਾਂਦੀ ਹੈ।
ਹਰਪ੍ਰੀਤ ਰਹਿ ਲੂਗੀ ਉਹਦੇ ਬਿਨਾਂ, ਗੁੜੀਆ ਬਿਨਾਂ?
ਤੈਨੂੰ ਹੁਣ ਮੈਂ ਕੀ ਦੱਸਾਂ ਵਿਚਲੀ ਗੱਲ, ਪੁੱਛ ਲਾ। ਆ ਦਸ ਦਿਨ ਹੋ ਗਏ ਆ ਇਹਨੂੰ, ਬਾਰਾਂ ਦਿਨ, ਉਹ ਕੁੜੀ ਨੂੰ ਗੱਲ ਨਾ ਵੀ ਨਹੀਂ ਲਾਉਂਦੀ।
ਉਹ ਤੇ ਮੂੰਹ ਵੀ ਨੀ ਕਰਦੀ ਉਹਦੇ ਵੱਲ ਪੁੱਤ।
ਉਹ ਬਹੁਤ ਚਿੜੀ ਪਈ ਉਹਦੇ ਤੋਂ, ਬਹੁਤ ਜ਼ਿਆਦਾ।
ਕੋਈ ਨਹੀਂ, ਉਹ ਮੈਂ ਆਪੇ ਸਮਝਾ ਲੂੰਗਾ।
ਨਹੀਂ, ਤੂੰ ਬਾਕੀ ਸਭ ਸਮਝਾ, ਵਿਆਹ ਲਈ ਵੀ ਹਾਮੀ ਕਰਵਾ, ਪਰ ਕੁੜੀ ਵੱਲੋਂ ਨਾ ਕੁਝ ਕਹੀ, ਕਿਉਂਕਿ ਮੈਂ ਆਪ ਚਾਹੁੰਦੀ ਕੁੜੀ ਮੈਂ ਰੱਖ ਲਵਾਂ। ਨਾਲ ਨਾਲ ਥੋੜਾ ਨਾ ਕਾਹਲੀ ਪੈ ਕੇ ਬੋਲਣ ਲੱਗ ਪਈ, ਥੋੜਾ ਜਿਹਾ ਸਮਝਾ ਉਹਨੂੰ। ਵਿਆਹ ਮੈਂ ਕਹਿੰਦੀ ਚੁੰਨੀ ਚੜਾਵਾ ਕਰਕੇ ਨਾ ਤੇ ਛੇਤੀ ਕਰੀਏ। ਅੱਜ ਵੀ ਰੋਂਦੀ ਰੋਂਦੀ ਆਈ ਹੈ, ਖਰੇ ਕਿਸੇ ਨੇ ਕੁਝ ਕਹਿ ਤਾ ਸੜਕ ਤੇ, ਕੋਈ ਗੱਲਬਾਤ ਹੋਈ ਹੈ।
ਹਾਂ,
ਮੇਰੀ ਗੱਲ ਸੁਣੋ, ਮੈਂ ਉੱਥੇ ਹੀ ਜਦੋਂ ਰੋਂਦੀ ਰੋਂਦੀ ਆਈ ਹੈ।
ਹਾਏ ਮੈਂ ਮਰ ਜਾ, ਕੌਣ ਸੀ, ਕਿੰਨੇ ਕਿਹਾ ਕੁਛ?
ਮੈਨੂੰ ਇਹ ਚੀਜ਼ ਮੈਨੂੰ ਜਾਣ ਦਿੱਤਾ ਹੋਵੇ ਫਿਰ ਮੈਂ ਤਾਂ ਚਲ ਗਿਆ ਅੱਗੇ, ਮੈਂ ਕਿਹਾ ਲਿਆ ਮੈਂ ਇਹਨਾਂ ਨੂੰ ਮੈਂ ਦੱਸਦਾ ਪਤਾ। ਪਰ ਫੇਰ ਉਹ ਭਾਈ ਹੁਣੇ ਜਦੋਂ
ਪੁੱਤ ਉਹੀ ਤਾਂ ਗੱਲ ਹੈ ਵਿਚਲੀ, ਜਦੋਂ ਪਤਾ ਵੈ ਧੀ ਭੈਣ ਏਦਾਂ ਹੀ ਤੁਰਨਾ ਫਿਰਨਾ, ਛੱਤੀ ਛੱਤੀ ਲੋਕੀ ਮੁੰਡੇ ਗੱਲਾਂ ਕਰਦੇ
ਦੁ- ਅੰਜੂ ਦੁਨੀਆ ਦੇ ਮੂੰਹ ਨਹੀਂ ਫੜੇ
ਮੇਰੀ
ਨਹੀਂ ਫੜੇ ਜਾਂਦੇ।
ਜਾਂਦੇ।
ਗੱਲ ਸੁਣੋ ਮੰਮੀ, ਕਿਹਦੇ ਕਿਹਦਾ ਮੂੰਹ ਫੜਾਂਗੇ, ਲੋਕਾਂ ਨੇ
ਹਾਂ ਹਾਂ
ਬਸ ਪੁੱਤ ਤੂੰ ਨਾ
ਤਾਂ ਗੱਲਾਂ ਕਰਨੀਆਂ। ਤਾਂ ਹੀ ਮੈਂ ਇਸ ਚੀਜ਼ ਨੂੰ ਨਾ ਕਾਹਲੀ ਕਰਨ ਡਿਆ ਵੀ ਛੇਤੀ ਛੇਤੀ ਨਿਬੜ ਜਾ।
ਬਸ ਤੂੰ ਆਪਣੇ ਨਾ ਹੁਣ ਸਾਲੀ ਨੂੰ ਭੈਣ ਸਮਝ ਲਾ, ਸਾਲੀ ਸਮਝ ਲਾ, ਤੂੰ ਆਪੇ ਸਮਝਾ ਲਾ।
ਹਾਂ।
ਉਹ ਮੈਂ ਆਪੇ ਸਮਝਾ ਲੈਣਾ।
ਮੈਂ ਉਨੀ ਦੇਰ ਚਾਹ ਧਰਦੀ ਆ, ਚਲਾ ਜਾ।
ਚੱਲ ਪੁੱਤ, ਸ਼ਾਬਾਸ਼ ਏ ਤੇਰੇ।
ਚਾਹ ਬਣਾਓ, ਮੈਂ ਆਪੇ ਕਰਦਾ ਗੱਲ ਉਹਦੇ ਨਾਲ ਮੈਂ ਆਪੇ।
ਤੇਰੀ ਤੇ ਬੇੜੀਆਂ ਨਹੀਂ ਮੈਂ ਦੇ ਸਕਦੀ ਗੱਲ। ਹੋਰ ਕੀ ਚਾਹੀਦਾ? ਬਸ ਬਸ ਮਨ ਮੇਰਾ ਉੱਥੇ ਹੀ ਬਸ ਹੋਇਆ ਨਾ ਹਲਕਾ, ਜਦੋਂ ਇਹਨੇ ਕਹਿ ਤਾ ਨਾ ਮੈਂ ਵਿਆਹ ਲਈ ਤਿਆਰ ਆ, ਬਸ ਬਸ ਠੀਕ ਹੈ।
ਹਾਂ, ਸਾਰਾ ਬੋਝ ਤੇਰਾ ਹਲਕਾ ਹੋ ਜਾਣਾ।
ਕੁੜੀ ਤੇ ਮੈਂ ਵੈਸੇ ਹੀ ਨਹੀਂ ਸੀ ਚਾਹੁੰਦੀ ਦੇਣੀ।
ਚੱਲ ਪੁੱਤ, ਤੂੰ ਕੱਲੀ ਨੇ ਵੀ ਕੀ ਕਰਨਾ।
ਠੀਕ ਹੈ, ਚਲੋ ਤੁਸੀਂ ਮੁੰਡੇ ਕੋਲ ਬਹਿ ਜਾਓ ਤੇ ਮੈਂ ਚਾਹ ਧਰ ਲਾਂ।
ਠੀਕ।